ਅਸੀਂ ਨਾਮ ਕੀ ਹੈ?
ਅਮਰਜੀਤ ਸਿੰਘ।
ਤਹਿਸੀਲ ਵਿੱਚ ਆਏ ਹੋ, ਕਿੰਨਾ ਕੰਮ ਹੋ ਰਿਹਾ?
ਪਿੰਡ ਸ਼ਕੂਰ ਕੰਮ ਹੋ ਜਾਊਗਾ ਜੀ।
ਬੈਠੇ ਹੋ ਮੁਲਾਜ਼ਮ?
ਹਾਂ, ਬੈਠੇ ਆ।
ਤਾਂ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਫੈਸਲਾ ਲਿਆ ਸੀ, ਉਸ ਨੂੰ ਕਿਵੇਂ ਦੇਖਦੇ ਹੋ?
ਇਹ ਫੈਸਲੇ ਬਾਰੇ ਅਸੀਂ ਕੁਝ ਦਿਨਾਂ ਨੂੰ ਦੱਸਾਂਗੇ। ਤੇਲ ਵੇਖਾਂਗੇ, ਤੇਲ ਦੀ ਧਾਰ ਵੇਖਾਂਗੇ ਗਾਂਹ ਕਿਵੇਂ ਕੰਮ ਹੁੰਦੇ ਆ ਤੇ ਕਿਸ ਤਰ੍ਹਾਂ ਹੁੰਦੇ ਆ। ਅੱਜ ਅਸੀਂ ਫੈਸਲਾ ਨਹੀਂ ਲੈ ਸਕਦੇ ਕਿਉਂਕਿ ਉਦੋਂ ਦੱਸਾਂਗੇ ਵੀ ਅੱਗੇ ਕੀ ਹੋ ਰਿਹਾ ਹੈ। ਐ ਹੋ ਸਕਦਾ ਹੈ ਵੀ ਅੱਗੇ ਗਲਤ ਹੋਵੇ ਤਾਂ ਸ- ਲੋਕੀ ਇਹ ਸੋਚਣ ਵੀ ਅੱਗੇ ਤਾਂ ਉਹੀ ਚੰਗੇ ਸੀ। ਇਹ ਅਸੀਂ ਦਿਨ ਦਿਨ ਪੈਣ ਤੇ ਦੱਸਾਂਗੇ ਕਿਉਂਕਿ ਜਿਹੜਾ ਤੇਲ ਵੇਖ ਦੀ ਧਾਰ ਵੇਖ ਕੇ, ਤੇਲ ਵੇਖ ਕੇ, ਤੇਲ ਦੀ ਧਾਰ ਵੇਖ ਕੇ ਪਤਾ ਲੱਗੂਗਾ ਵੀ ਅੱਗੇ ਕੀ ਹੋ ਅੱਗੇ ਕੀ ਹੋ ਰਿਹਾ।
ਹੁਣ ਮੁਲਾਜ਼ਮ ਬੈਠੇ ਨੇ?
ਹਾਂ, ਹੁਣ ਬੈਠੇ ਆ।
ਕੀ ਕਰਵਾਉਣ ਆਏ ਸੀਗੇ ਇੱਥੇ?
ਇੱਥੇ ਰਜਿਸਟਰੀ ਕਰਾਉਣਾ ਸੀ।
ਅੱਛਾ, ਤਾਂ ਕਿਵੇਂ ਫੈਸਲਾ ਦੇਖਦੇ ਹੋ ਸੀਐਮ?
ਫੈਸਲਾ ਬਹੁਤ ਵਧੀਆ, ਬਹੁਤ ਚੰਗਾ ਫੈਸਲਾ। ਇਹ ਜੇ ਫੈਸਲੇ ਲੈਣਗੇ ਤਾਂ ਫੇਰ ਹੀ ਗੱਲ ਚੱਲੂ।
ਹੂੰ ਤਾਂ ਬੜੀ ਲੋਕਾਂ ਨੂੰ ਖੱਜਲ ਖਵਾਰੀ ਹੁੰਦੀ ਸੀਗੀ ਇਸ- ਹੂੰ
ਤੇ ਖੱਜਲ ਖੁਆਰੀ ਪੂਰੀ ਸੀਗੀ। ਜੇ ਉਹਨੇ ਫੈਸਲਾ ਲਿਆ ਤਾਂ ਤਾਂ ਹੀ ਇਹ ਗੱਲ ਬਹੁਤ ਚੰਗੀ ਗੱਲ ਹੈ।
ਹੂੰ
ਕੰਮ ਕੰਮ ਹੋਈ ਜਾਂਦਾ ਜੀ।